ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜ਼ੰਗ ਤੋਂ ਬਾਅਦ ਹੁਣ ਜਦੋਂ ਸਰਹੱਦੀ ਖੇਤਰਾਂ ਦੇ ਵਿੱਚ ਜ਼ਿੰਦਗੀ ਮੁੜ ਪਟੜੀ ਤੇ ਆਉਣ ਲੱਗੀ ਹੈ, ਤਾਂ ਪੰਜਾਬ ਸਰਕਾਰ ਵੱਲੋਂ ਇੱਕ ਤਿਆਰੀ ਕੀਤੀ ਜਾ ਰਹੀ ਹੈ, ਇੱਕ ਕੇਸ ਤਿਆਰ ਕੀਤਾ ਜਾ ਰਿਹਾ ਹੈ ਤਾਂ ਕਿ ਕੇਂਦਰ ਤੋਂ ਇਹਨਾਂ ਸਰਹੱਦੀ ਜ਼ਿਲ੍ਹਿਆਂ ਵਾਸਤੇ ਕੋਈ ਡਿਵੈਲਪਮੈਂਟ ਪੈਕੇਜ ਮੰਗਿਆ ਜਾ ਸਕੇ। ਇੱਕ ਸੀਨੀਅਰ ਸਰਕਾਰੀ ਅਧਿਕਾਰੀ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੇ ਵਿਭਾਗਾਂ ਨੂੰ ਛੇਤੀ ਹੀ ਲਿਖਣ ਜਾ ਰਹੀ ਹੈ, ਇੱਕ ਚਿੱਠੀ ਲਿਖਣ ਜਾ ਰਹੀ ਹੈ ਕਿ ਸੂਬੇ ਦੇ ਛੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵਿਕਾਸ ਦੇ ਜਿਹੜੇ ਵੀ ਪ੍ਰੋਜੈਕਟ ਸ਼ੁਰੂ ਕੀਤੇ ਜਾ ਸਕਦੇ ਹਨ, ਉਹਨਾਂ ਦਾ ਇੱਕ ਐਸਟੀਮੇਟ, ਇੱਕ ਅੰਦਾਜ਼ਾ ਤਿਆਰ ਕਰਕੇ ਦਿੱਤਾ ਜਾਵੇ ਕਿ ਕਿੰਨਾ ਪੈਸਾ ਉਹਨਾਂ ਪ੍ਰੋਜੈਕਟਾਂ ਦੇ ਉੱਤੇ ਖਰਚ ਆਵੇਗਾ। ਮੁੱਖ ਮੰਤਰੀ ਤਾਂ ਪਹਿਲਾਂ ਹੀ ਇਸ ਵਿਸ਼ੇਸ਼ ਪੈਕੇਜ ਦਾ ਮੁੱਦਾ ਚੁੱਕ ਚੁੱਕੇ ਹਨ ਤੇ ਜਿਹੜੇ ਸਰਕਾਰੀ ਅਧਾਰੀ ਅਧਿਕਾਰੀ ਨੇ ਉਹ ਤਿਆਰੀ ਕਰ ਰਹੇ ਹਨ। ਕੇਂਦਰ ਤੋਂ ਪੈਕੇਜ ਮੰਗੇ ਜਾਣ ਦੀ ਜੋ ਮੰਗ ਉੱਠ ਰਹੀ ਹੈ, ਉਸ ਨੂੰ ਜਾਇਜ਼ ਠਹਿਰਾਉਂਦੇ ਹੋਏ ਇਸ ਅਫਸਰ ਨੇ ਕਿਹਾ ਕਿ ਜਦੋਂ ਪੰਜਾਬ ਇੱਕ ਸਰਹੱਦੀ ਸੂਬਾ ਹੁੰਦੇ ਹੋਏ ਨਸ਼ੇ ਦੇ ਖਿਲਾਫ ਜੰਗ ਲੜ ਰਿਹਾ ਹੈ, ਸਰਹੱਦੋਂ ਪਾਰ ਆਉਣ ਵਾਲੇ ਅੱਤਵਾਦ ਦੇ ਨਾਲ ਨਜਿੱਠ ਰਿਹਾ ਹੈ, ਜੇ ਇਸ ਦੁਸ਼ਮਣ ਦੇਸ਼ ਦੇ ਨਾਲ ਮੁਕਾਬਲਾ ਹੋ ਜਾਵੇ ਤਾਂ ਨੁਕਸਾਨ ਵੀ ਝੱਲ ਰਿਹਾ ਹੈ, ਤਾਂ ਭਾਰਤ ਸਰਕਾਰ ਨੂੰ ਸਾਡੀ ਮਦਦ ਕਰਨੀ ਚਾਹੀਦੀ ਹੈ। ਸਾਨੂੰ ਪੈਕੇਜ ਕਿਉਂ ਨਹੀਂ ਮਿਲਣਾ ਚਾਹੀਦਾ, ਇਹ ਸਵਾਲ ਚੁੱਕਿਆ ਗਿਆ। ਆਖਿਰਕਾਰ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਹੀ ਸੁਰੱਖਿਅਤ ਥਾਵਾਂ ਤੇ ਜਾਣਾ ਪਿਆ, ਆਪਣੇ ਘਰ ਖਾਲੀ ਕਰਨੇ ਪਏ, ਉਹਨਾਂ ਨੂੰ ਮੁਆਵਜ਼ਾ ਕਿਉਂ ਨਾ ਮਿਲੇ? ਕੋਈ ਵੀ ਸਨਅਤ ਜਿਹੜੀ ਹੈ ਸਰਹੱਦੀ ਖੇਤਰ ਦੇ ਵਿੱਚ ਯੂਨਿਟ ਨਹੀਂ ਲਾਉਣਾ ਚਾਹੁੰਦੀ, ਇਸ ਕਰਕੇ ਇੱਥੋਂ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਉਹ ਮੌਕੇ ਨਹੀਂ ਮਿਲਦੇ ਜਿਹੜੇ ਕਿ ਬਾਕੀ ਇਲਾਕਿਆਂ ਦੇ ਵਿੱਚ ਮਿਲਦੇ ਨੇ। ਇਹਨਾਂ ਦਾ ਜਿਹੜਾ ਇੱਕ ਵਿਕਾਸ ਦਾ ਪੈਕੇਜ ਇਹਨਾਂ ਦੀ ਖਾਤਰ ਦਿੱਤਾ ਹੀ ਜਾਣਾ ਚਾਹੀਦਾ ਹੈ। ਹਾਲੇ ਤੱਕ ਇਸ ਸਬੰਧ ਦੇ ਵਿੱਚ ਸਰਕਾਰ ਦੀ ਕੋਈ ਅਲੱਗਾ ਮੀਟਿੰਗ ਨਹੀਂ ਹੋਈ ਹੈ। ਸ਼ਨੀਵਾਰ ਨੂੰ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਅਗਵਾਈ ਵਿੱਚ ਹੋਈ ਜਿਹੜੀ ਸਰਬ ਦਲੀ ਬੈਠਕ ਸੀ, ਆਲ ਪਾਰਟੀ ਮੀਟਿੰਗ ਸੀ, ਉਸ ਦੇ ਵਿੱਚ ਇਹ ਮੁੱਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਚੱਕਿਆ ਸੀ। ਇਸੇ ਲਈ ਅਸੀਂ ਇਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਮੁੱਖ ਮੰਤਰੀ ਕੇਂਦਰ ਨਾਲ ਇਸ ਮਸਲੇ ਨੂੰ ਕਿਵੇਂ ਉਠਾਉਣਾ ਚਾਹੁੰਦੇ ਹਨ। ਇੱਕ ਹੋਰ ਸੀਨੀਅਰ ਅਧਿਕਾਰੀ ਮੁਤਾਬਕ ਪੰਜਾਬ ਸਰਕਾਰ ਸਰਹੱਦ ਤੇ ਲਾਉਣ ਵਾਸਤੇ ਨੌ ਐਂਟੀ ਡਰੋਨ ਸਿਸਟਮ ਖਰੀਦਣ ਜਾ ਰਹੀ ਹੈ, ਜਿਸ ਦਾ ਕੁੱਲ ਖਰਚਾ ਇਕਵੰਜਾ ਕਰੋੜ ਰੁਪਏ ਹੈ। ਕੇਂਦਰ ਸਰਕਾਰ ਨੂੰ ਪੰਜਾਬ ਨੂੰ ਇਸ ਲਈ ਪੈਸੇ ਦੇਣੇ ਚਾਹੀਦੇ ਨੇ, ਪਰ ਦੇਖੋ ਅੱਗੇ ਕੀ ਹੁੰਦਾ ਹੈ। ਹੁਣ ਇਸੇ ਐਂਟੀ ਡਰੋਨ ਸਿਸਟਮ ਦੀ ਜਿਹੜੀ ਘੋਸ਼ਣਾ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਦੋਂ ਇਹ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇੱਕ ਜੰਗ, ਇੱਕ ਯੁੱਧ ਚੱਲ ਰਿਹਾ ਸੀ, ਦੋਨਾਂ ਪਾਸਿਆਂ ਤੋਂ ਹਮਲੇ ਹੋ ਰਹੇ ਸੀ, ਡਰੋਨ ਤੇ ਮਿਸਾਈਲਾਂ ਇੱਧਰ ਉੱਧਰ ਦਾਗੀਆਂ ਜਾ ਰਹੀਆਂ ਸੀ, ਉਦੋਂ ਹੀ ਭਗਵੰਤ ਮਾਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਬੁਲਾ ਕੇ ਇਹ ਘੋਸ਼ਣਾ ਕੀਤੀ ਗਈ ਸੀ ਕਿ ਪੰਜਾਬ ਸਰਕਾਰ ਸਰਹੱਦ ਦੇ ਉੱਤੇ ਐਂਟੀ ਡਰੋਨ ਸਿਸਟਮ ਲਾਉਣ ਜਾ ਰਹੀ ਹੈ, ਉਹਨੂੰ ਅਸੀਂ ਪ੍ਰਵਾਨਗੀ ਦੇ ਦਿੱਤੀ। ਇਹ ਐਂਟੀ ਡਰੋਨ ਸਿਸਟਮ ਦੀ ਗੱਲਬਾਤ ਪਹਿਲਾਂ ਹੀ ਚੱਲ ਰਹੀ ਸੀ। ਪਹਿਲਾਂ ਇਹ ਜਿਹੜੇ ਨਸ਼ੇ ਨੂੰ ਲੈ ਕੇ ਆਉਣ ਵਾਲੇ ਡਰੋਨ ਨੇ, ਉਹਨਾਂ ਦੇ ਖਿਲਾਫ ਇਹਨਾਂ ਦੀ ਤੈਨਾਤੀ ਹੋਣੀ ਸੀ, ਲੇਕਿਨ ਇਸ ਜੰਗ ਦੇ ਦੌਰਾਨ ਇਸ ਦੀ ਨੂੰ ਮਤਲਬ ਤੇਜ਼ ਕਰ ਦਿੱਤਾ ਗਿਆ, ਇਸ ਦੀ ਪ੍ਰਕਿਰਿਆ ਨੂੰ ਪ੍ਰਵਾਨਗੀ ਜਲਦੀ ਵਿੱਚ ਦਿੱਤੀ ਗਈ ਤਾਂ ਕਿ ਇਹਨਾਂ ਦੀ ਉੱਥੇ ਤੈਨਾਤੀ ਕੀਤੀ ਜਾ ਸਕੇ। ਸੋ ਹੁਣ ਇਹ ਖਰਚਾ ਵੀ ਫਿਲਹਾਲ ਤਾਂ ਪੰਜਾਬ ਸਰਕਾਰ ਵੱਲੋਂ ਹੀ ਹੋ ਰਿਹਾ ਹੈ, ਲੇਕਿਨ ਦੇਖੋ ਕਿ ਕੇਂਦਰ ਸਰਕਾਰ ਇਸ ਨੂੰ ਕੰਪਨਸੇਟ ਕਰਦੀ ਹੈ ਜਾਂ ਨਹੀਂ ਕਰਦੀ। ਸ਼ਨੀਵਾਰ ਨੂੰ ਹੋਈ ਜਿਹੜੀ ਸਰਬ ਪਾਰਟੀ ਮੀਟਿੰਗ ਦੇ ਵਿੱਚ ਮਾਨ ਨੇ ਕਿਹਾ ਸੀ ਕਿ ਪੰਜਾਬ ਦੇਸ਼ ਦਾ ਅੰਨ ਭੰਡਾਰ ਹੋਣ ਦੇ ਨਾਲ-ਨਾਲ ਦੇਸ਼ ਦੀ ਖੜਗ ਭੁਜਾ ਵੀ ਹੈ, ਕੇਂਦਰ ਨੂੰ ਇਸ ਬਾਰਡਰ ਸਟੇਟ ਨੂੰ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ ਹੈ। ਚਾਹੇ ਜੰਗ ਹੋਵੇ ਜਾਂ ਹੋਰ ਕੋਈ ਮੁਸੀਬਤ, ਪੰਜਾਬ ਅਤੇ ਪੰਜਾਬੀ ਹਮੇਸ਼ਾ ਹੀ ਹਿੱਕ ਡਾਹ ਕੇ ਖੜ੍ਹਦੇ ਹਨ। ਇਹ ਸੂਬਾ ਸਭ ਤੋਂ ਪਹਿਲਾਂ ਵਾਰ ਆਪਣੇ ਸੀਨੇ ਤੇ ਝੱਲਦਾ ਹੈ। ਇਸ ਵੱਡੀ ਦੇਣ ਵਾਸਤੇ ਬੇਸ਼ੱਕ ਸੂਬੇ ਨੂੰ ਕੰਪਨਸੇਟ ਕਰਨਾ ਹੀ ਚਾਹੀਦਾ ਹੈ, ਪਰ ਪੰਜਾਬ ਦੀਆਂ ਜਿੰਨੀਆਂ ਵੀ ਕੰਟਰੀਬਿਊਸ਼ਨਸ ਹੋਈਆਂ ਨੇ, ਜੋ ਵੀ ਪੰਜਾਬ ਦਾ ਯੋਗਦਾਨ ਰਿਹਾ ਹੈ, ਉਸ ਨੂੰ ਹਮੇਸ਼ਾ ਹੀ ਦਰਕਿਨਾਰ ਕੀਤਾ ਗਿਆ ਹੈ। ਇਹ ਲਫ਼ਜ਼ ਭਗਵੰਤ ਮਾਨ ਸਾਹਿਬ ਜੋ ਮੁੱਖ ਮੰਤਰੀ ਨੇ, ਉਹਨਾਂ ਨੇ ਸਰਬਦਲੀ ਮੀਟਿੰਗ ਦੇ ਵਿੱਚ ਕਹੇ ਜਦੋਂ ਉਹਨਾਂ ਵੱਲੋਂ ਇਸ ਪੈਕੇਜ ਦਾ, ਇਸ ਵਿਸ਼ੇਸ਼ ਪੈਕੇਜ ਦਾ ਮੁੱਦਾ ਚੱਕਿਆ ਗਿਆ। ਹੁਣ ਜੰਮੂ ਕਸ਼ਮੀਰ ਅਤੇ ਪਹਾੜੀ ਰਾਜਾਂ ਦੀ ਤਰਜ਼ ਤੇ ਹੀ ਪੰਜਾਬ ਨੂੰ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ ਹੈ, ਇਹ ਮੰਗ ਵੀ ਬਹੁਤ ਸਮੇਂ ਤੋਂ ਉੱਠਦੀ ਆ ਰਹੀ ਹੈ। ਸੂਬਾ ਸਰਕਾਰ ਕੇਂਦਰ ਕੋਲ ਇਸ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਤੈਨਾਤ ਡਾਕਟਰਾਂ, ਅਧਿਆਪਕਾਂ, ਆਂਗਣਵਾੜੀ ਵਰਕਰਾਂ ਤੇ ਹੋਰ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਲਈ ਵਿਸ਼ੇਸ਼ ਭੱਤੇ ਦੀ ਮੰਗ ਵੀ ਚੱਕਣ ਜਾ ਰਿਹਾ ਹੈ। ਜਿਹੜਾ ਬਾਰਡਰ ਏਰੀਆ ਅਲਾਉਂਸ ਹੁੰਦਾ ਹੈ, ਉਸ ਦੀ ਮੰਗ ਵੀ ਕੀਤੀ ਜਾਣੀ ਹੈ, ਜੋ ਪੰਜਾਬ ਸਰਕਾਰ ਵੱਲੋਂ ਕੇਂਦਰ ਦੇ ਨਾਲ ਮੀਟਿੰਗ ਹੋਣੀ। ਇਸ ਤੋਂ ਪਹਿਲਾਂ ਵੀ ਜਿਹੜਾ ਸੋਲ੍ਹਵਾਂ ਫਾਈਨੈਂਸ ਕਮਿਸ਼ਨ ਹੈ, ਜਦੋਂ ਉਹਨਾਂ ਨੇ ਫੇਰੀ ਪਾਈ ਸੀ, ਮੀਟਿੰਗ ਕੀਤੀ ਸੀ, ਤਾਂ ਚੇਅਰਮੈਨ ਅਰਵਿੰਦ ਪਨਗਰੀਆ ਕੋਲ ਵੀ ਪੰਜਾਬ ਨੇ ਇਹ ਮੰਗ ਰੱਖੀ ਸੀ ਕਿ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਸਨਅਤ ਨੂੰ ਤੇਜ਼ੀ ਨਾਲ ਵਿਕਸਿਤ ਕਰਨ ਲਈ ਵਿਸ਼ੇਸ਼ ਪੈਕੇਜ ਦੀ ਜ਼ਰੂਰਤ ਹੈ। ਜੰਮੂ ਕਸ਼ਮੀਰ ਦੀ ਤਰਜ਼ ਤੇ ਹੀ ਜਿਹੜਾ ਪੈਕੇਜ ਹੈ ਉਹ ਪੰਜਾਬ ਨੂੰ ਵੀ ਮਿਲਣਾ ਚਾਹੀਦਾ ਹੈ, ਨਹੀਂ ਤਾਂ ਸੂਬੇ ਦੇ ਵਿੱਚ ਨਿਵੇਸ਼ ਹੋਣ ਵਾਲਾ ਸਾਰਾ ਪੈਸਾ ਉਹ ਸੂਬੇ ਤੋਂ ਬਾਹਰ ਜਾ ਰਿਹਾ ਹੈ।
ਅਟਾਰੀ ਵਾਹਗਾ ਬਾਰਡਰ ਦੇ ਉੱਤੇ ਵੀ ਵਪਾਰ ਬੰਦ ਕਰਨ ਦੀ ਸੂਰਤ ਵਿੱਚ ਜਿਹੜਾ ਹੋਇਆ ਨੁਕਸਾਨ ਹੈ, ਉਸ ਦੀ ਭਰਪਾਈ ਕਰਨ ਲਈ ਵੀ ਵਨ ਟਾਈਮ ਸੈਟਲਮੈਂਟ ਜਾਂ ਇੱਕ ਵਾਰ ਦਾ ਭੁਗਤਾਨ ਪੰਜਾਬ ਦੇ ਵੱਲੋਂ ਮੰਗਿਆ ਗਿਆ ਸੀ। ਔਰ ਜਦੋਂ ਤੱਕ ਇਹ ਵਪਾਰ ਬੰਦ ਰਹਿੰਦਾ ਹੈ, ਇਹ ਵਪਾਰ ਖੁੱਲ੍ਹਦਾ ਨਹੀਂ, ਉਦੋਂ ਤੱਕ ਇੱਕ ਸਾਲਾਨਾ ਮੁਆਵਜ਼ਾ, ਉਸ ਦੀ ਵੀ ਗੱਲ ਕੀਤੀ ਗਈ ਸੀ ਕਿ ਪੰਜਾਬ ਨੂੰ ਮਿਲਣਾ ਚਾਹੀਦਾ ਹੈ। ਜਿੰਨਾ ਵੀ ਵਪਾਰ ਦਾ ਨੁਕਸਾਨ ਸਟੇਟ ਨੂੰ ਹੋ ਰਿਹਾ ਹੈ ਟੈਕਸਸ ਦੇ ਰੂਪ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਦੇ ਨਾਲ, ਉਹਦੀ ਭਰਪਾਈ ਕੀਤੀ ਜਾਣੀ ਚਾਹੀਦੀ ਹੈ। ਇਹ ਮੰਗ ਵੀ ਪੰਜਾਬ ਸਰਕਾਰ ਵੱਲੋਂ ਚੱਕੀ ਗਈ। ਇਸੇ ਤਰੀਕੇ ਦੇ ਨਾਲ ਜਿਹੜਾ ਮਾਲ ਭਾੜੇ ਦੇ ਵਿੱਚ ਵੀ ਸਬਸਿਡੀ ਦੀ ਮੰਗ ਕੀਤੀ ਗਈ ਸੀ, ਕਿਉਂਕਿ ਸਰਹੱਦੀ ਜ਼ਿਲ੍ਹਿਆਂ ਤੋਂ ਢੋਆ ਢੁਆਈ ਲਈ ਜਿਹੜਾ ਵਾਧੂ ਖਰਚ ਆਉਂਦਾ ਹੈ, ਉਸ ਦੀ ਵੀ ਭਰਪਾਈ ਹੋ ਸਕੇ, ਇਸ ਲਈ ਜਿਹੜਾ ਟਰਾਂਸਪੋਰਟੇਸ਼ਨ ਕਾਸਟ ਹੈ, ਮਾਲ ਭਾੜਾ, ਉਹਦੇ ਵਿੱਚ ਵੀ ਸਬਸਿਡੀ ਦੀ ਮੰਗ ਰੱਖੀ ਗਈ ਸੀ। ਜਿਹੜੇ ਗਵਰਨਰ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਵੱਲੋਂ ਵੀ ਇਹ ਜ਼ਿਕਰ ਕੀਤਾ ਗਿਆ ਸੀ ਕਿ ਪਹਿਲਾਂ ਸਰਹੱਦੀ ਖੇਤਰਾਂ ਦੇ ਵਿਕਾਸ ਲਈ ਅਲੱਗ ਤੋਂ ਫੰਡ ਆਉਂਦੇ ਸੀ, ਜਿਨ੍ਹਾਂ ਨੂੰ ਕਿ ਬਾਅਦ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ, ਤੇ ਇਸੇ ਤਰਜ਼ ਦੇ ਉੱਤੇ ਅਲੱਗ ਤੋਂ ਸਰਹੱਦੀ ਖੇਤਰਾਂ ਵਾਸਤੇ ਫੰਡ ਦੀ, ਉਹ ਕਹਿੰਦੇ ਸੀ ਕਿ ਮੰਗ ਦੁਬਾਰਾ ਇਹਨਾਂ ਫੰਡਾਂ ਨੂੰ ਸ਼ੁਰੂ ਕਰਨ ਦੀ ਮੈਂ ਕਰੂੰਗਾ ਜਾਂ ਕੇਂਦਰ ਨਾਲ ਗੱਲਬਾਤ ਕਰਨ ਦੀ ਲੋੜ ਹੈ, ਜਿਸ ਨੂੰ ਕਿ ਗਵਰਨਰ ਨੇ ਕਿਹਾ ਸੀ ਕਿ ਮੈਂ ਅੱਗੇ ਵਧਾਵਾਂਗਾ। ਹੁਣ ਉਧਰ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਵੱਲੋਂ ਵੀ ਕੱਲ੍ਹ ਤੋਂ ਇੱਕ ਅਲੱਗ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਇਸ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਵੱਲੋਂ ਵੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਹੋਏ ਨੁਕਸਾਨ ਦੀ ਭਰਪਾਈ ਦੇ ਲਈ ਕੇਂਦਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ। ਉਹ ਕਹਿੰਦੇ ਜੋ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਲੋਕਾਂ ਨੇ ਭੁਗਤਿਆ ਹੈ, ਉਸ ਦੀ ਭਰਪਾਈ ਕੀਤੀ ਜਾਣੀ ਚਾਹੀਦੀ ਹੈ। ਕੇਂਦਰ ਵੱਲੋਂ ਕੋਈ ਨਾ ਕੋਈ ਵਿਸ਼ੇਸ਼ ਪੈਕੇਜ ਦਿੱਤਾ ਜਾਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਵੀ ਜੋ ਮੁੱਖ ਮੰਤਰੀ ਵੱਲੋਂ ਪੁਆਇੰਟ ਚੱਕੇ ਗਏ ਸੀ ਕਿ ਜਿਹੜਾ ਇੰਡਸਟਰੀਅਲ ਪੈਕੇਜ ਹੈ ਉਹ ਦੇਣਾ ਚਾਹੀਦਾ ਹੈ, specialpackage ਜਾਂ ਵਿਸ਼ੇਸ਼ ਪੈਕੇਜ ਸਰਹੱਦੀ ਖੇਤਰਾਂ ਦੀ ਤਰਜ਼ ਦੇ ਉੱਤੇ ਜਿਵੇਂ ਜੰਮੂ ਕਸ਼ਮੀਰ ਨੂੰ ਮਿਲਿਆ ਹੋਇਆ ਹੈ ਜਾਂ ਪਹਾੜੀ ਸੂਬਾ ਹਿਮਾਚਲ ਪ੍ਰਦੇਸ਼ ਨੂੰ ਮਿਲਿਆ ਹੋਇਆ ਹੈ, ਉਸ ਦੀ ਤਰਜ਼ ਦੇ ਉੱਤੇ ਟੈਕਸ ਟੈਕਸ ਰਿਲੀਫ ਮਿਲਣੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਮੰਗਾਂ ਵੀ ਸਾਰੀਆਂ ਦੁਹਰਾਈਆਂ ਗਈਆਂ। ਲੇਕਿਨ ਅਲੱਗ ਤੋਂ ਪ੍ਰੈਸ ਕਾਨਫਰੰਸ ਕਰਨ ਦਾ ਕੀ ਤੁਕ ਹੈ ਜਾਂ ਉਸ ਤੋਂ ਲਾਭ ਕੀ ਹੋਏਗਾ, ਇਸ ਦੇ ਉੱਤੇ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ। ਜਦੋਂ ਮੁੱਖ ਮੰਤਰੀ ਇੱਕ ਆਲ ਪਾਰਟੀ ਮੀਟਿੰਗ ਦੇ ਵਿੱਚ, ਸਰਬ ਦਲਾਂ ਦੀ ਮੀਟਿੰਗ ਦੇ ਵਿੱਚ ਇਹ ਪੁਆਇੰਟ ਚੱਕਦੇ ਹਨ ਤੇ ਉਸ ਦੀ ਹਾਮੀ ਗਵਰਨਰ ਵੱਲੋਂ ਵੀ ਭਰੀ ਜਾਂਦੀ ਹੈ, ਤਾਂ ਇਹ ਹੋਰ ਲਾਜ਼ਮੀ ਹੋ ਜਾਂਦਾ ਹੈ, ਹੋਰ ਅਹਿਮ ਹੋ ਜਾਂਦਾ ਹੈ ਕਿ ਸਾਰੀਆਂ ਧਿਰਾਂ ਸਿਆਸਤ ਨੂੰ ਇੱਕ ਪਾਸੇ ਰੱਖ ਕੇ ਇਸ ਘੜੀ ਦੇ ਵਿੱਚ, ਜਦੋਂ ਕਿ ਜੰਗ ਦੇ ਹਾਲਾਤ ਬਣੇ ਹੋਏ ਸੀ, ਬਹੁਤ ਨੁਕਸਾਨ ਜਿਹੜਾ ਹੈ ਸਰਹੱਦੀ ਸੂਬਿਆਂ ਨੇ ਝੱਲਿਆ ਹੈ, ਜਾਂ ਇਹ ਕਹਿ ਲਈਏ ਕਿ ਬਹੁਤਾ ਨੁਕਸਾਨ ਹੋਣ ਤੋਂ ਬਚਾ ਵੀ ਲਿਆ ਗਿਆ ਹੈ। ਜੇ ਸਾਡਾ ਏਅਰ ਸਪੋਰਟ ਸਿਸਟਮ ਇੰਨਾ ਸੁਹਿਰਦ ਨਾ ਹੁੰਦਾ ਤਾਂ ਜਿੰਨੇ ਡਰੋਨ ਜਾਂ ਜਿੰਨੀਆਂ ਮਿਸਾਈਲਾਂ ਆਈਆਂ ਸੀ ਇਹਨਾਂ ਸਰਹੱਦੀ ਖੇਤਰਾਂ ਦੇ ਵਿੱਚ, ਉਹਨਾਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਜਿਸ ਤੋਂ ਬਚਾਅ ਹੋਇਆ ਹੈ। ਲੇਕਿਨ ਇਸ ਮੌਕੇ ਦੇ ਉੱਤੇ ਕੇਂਦਰ ਤੋਂ ਜੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇੱਕ ਸੁਰ ਦੇ ਵਿੱਚ ਇੱਕ ਮੰਗ ਮੰਨਣ, ਤਾਂ ਬਹੁਤ ਜ਼ਿਆਦਾ ਚਾਂਸਸ ਨੇ ਕਿ ਉਹ ਮੰਗ ਮੰਨੀ ਜਾ ਸਕਦੀ ਹੈ। ਕੇਂਦਰ ਸਰਕਾਰ ਇਸ ਮੌਕੇ ਦੇ ਉੱਤੇ ਕੋਈ ਨਾ ਕੋਈ ਰਾਹਤ ਪੈਕੇਜ ਜਾਂ ਕੋਈ ਨਾ ਕੋਈ ਵਿਸ਼ੇਸ਼ ਪੈਕੇਜ ਪੰਜਾਬ ਦੇ ਲਈ ਦੇ ਸਕਦਾ ਹੈ। ਪਰ ਇਸ ਮੌਕੇ ਦੇ ਉੱਤੇ ਵੀ ਅਸੀਂ ਸਿਆਸਤ ਨੂੰ ਮੁੱਖ ਰੱਖਦੇ ਹੋਏ ਅਲੱਗ-ਅਲੱਗ ਪ੍ਰੈਸ ਕਾਨਫਰੰਸਾਂ ਕਰ ਰਹੇ ਹਾਂ। ਠੀਕ ਹੈ, ਸਭ ਨੂੰ ਪਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਗੁਰਦਾਸਪੁਰ ਤੋਂ ਆਉਂਦੇ ਨੇ, ਉਹ ਸਰਹੱਦੀ ਆਪਣੇ ਖੇਤਰ ਦੇ ਲੋਕਾਂ ਵਾਸਤੇ ਵੀ ਇਹ ਦਿਖਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਹੋਣਗੇ ਕਿ ਮੈਂ ਤੁਹਾਡੇ ਲੋਕਾਂ ਵਾਸਤੇ ਕੇਂਦਰ ਤੋਂ ਮੰਗ ਮੰਗ ਰਿਹਾ ਹਾਂ, ਮੈਂ ਬੜਾ ਐਕਟਿਵ ਹਾਂ। ਲੇਕਿਨ ਇਹ ਸਾਰਿਆਂ ਨੂੰ ਪਤਾ ਹੈ ਕਿ ਵਿਰੋਧੀ ਇੱਕ ਸੂਬੇ ਦੇ ਵਿਰੋਧੀ ਧਿਰ ਦਾ ਨੇਤਾ ਪ੍ਰੈਸ ਕਾਨਫਰੰਸ ਕਰਕੇ ਜਾਂ ਵੈਸੇ ਵੀ ਕੇਂਦਰ ਸਰਕਾਰ ਤੋਂ ਜੇ ਕੋਈ ਮੰਗ ਕਰੇ, ਖਾਸ ਕਰ ਉਦੋਂ ਜਦੋਂ ਕੇਂਦਰ ਦੇ ਵਿੱਚ ਸਰਕਾਰ ਉਹਨਾਂ ਦੇ ਸਭ ਤੋਂ ਕੱਟੜ ਵਿਰੋਧੀ ਦਲ ਦੀ ਹੈ, ਤਾਂ ਕੋਈ ਉਮੀਦ ਨਹੀਂ ਕੀਤੀ ਜਾਂਦੀ ਕਿ ਉਹ ਕੇਂਦਰ ਦੀ ਸਰਕਾਰ ਇਸ ਵਿਰੋਧੀ ਧਿਰ ਦੇ ਨੇਤਾ ਦੀ ਗੱਲ ਸੁਣ ਕੇ ਪੈਕੇਜ ਦੇਵੇਗੀ। ਇਹ ਸਾਰਿਆਂ ਨੂੰ ਪਤਾ ਹੈ ਕਿ ਜੇ ਸੂਬੇ ਦੀ ਸਰਕਾਰ ਕੋਈ ਐਫਰਟ ਕਰਦੀ ਹੈ, ਕੋਈ ਆਪਣਾ ਕੇਸ, ਜਿਵੇਂ ਕਿ ਇਹ ਕਿਹਾ ਜਾ ਰਿਹਾ ਕਿ ਹਰ ਵਿਭਾਗ ਤੋਂ ਅਲੱਗ-ਅਲੱਗ ਐਸਟੀਮੇਟ ਮੰਗੇ ਜਾ ਰਹੇ ਨੇ ਤਾਂ ਕਿ ਇੱਕ ਇਕੱਠਾ ਪੈਕੇਜ ਮੰਗਿਆ ਜਾ ਸਕੇ, ਉਸ ਤਰ੍ਹਾਂ ਦੀ ਸੁਹਿਰਦ ਕੋਸ਼ਿਸ਼ ਹੁੰਦੀ ਹੈ ਤਾਂ ਇਹ ਗੱਲ ਜ਼ਰੂਰ ਸਿਰੇ ਚੜ੍ਹ ਸਕਦੀ ਹੈ ਕਿ ਹਾਂ, ਕੇਂਦਰ ਸਰਕਾਰ ਕੋਈ ਪੈਕੇਜ ਦੇ ਦੇਵੇ। ਲੇਕਿਨ ਇਹਦੇ ਵਿੱਚ ਵੀ ਇਹ ਬਹੁਤ ਜ਼ਰੂਰੀ ਹੈ ਕਿ ਜੋ ਪੰਜਾਬ ਦੀ ਇਸ ਸਮੇਂ ਦੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਵੱਲੋਂ ਇਕੱਲੇ ਤੌਰ ਤੇ ਇਸ ਦਾ ਹੋਕਾ ਨਾ ਦੇ ਕੇ, ਜਿਵੇਂ ਉਹਨਾਂ ਵੱਲੋਂ ਪਹਿਲਾਂ ਇਹ ਸਹੀ ਮੂਵ ਕੀਤੀ ਗਈ ਸੀ ਕਿ ਆਲ ਪਾਰਟੀ ਮੀਟਿੰਗ ਦੇ ਵਿੱਚ, ਸਰਬ ਦਲਾਂ ਦੀ ਮੀਟਿੰਗ ਦੇ ਵਿੱਚ ਇਹ ਮੁੱਦਾ ਚੱਕਿਆ ਗਿਆ ਸੀ। ਗਵਰਨਰ gulabchandkataria ਨੂੰ ਵੀ ਉਹਨਾਂ ਦਾ ਸਾਥ ਦੇਣ ਦੇ ਲਈ ਮਜਬੂਰ ਹੋਣਾ ਪਿਆ ਸੀ, ਜਾਂ ਕਿਉਂਕਿ ਉਹਨਾਂ ਨੇ ਵੀ ਜਦੋਂ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕੀਤਾ ਸੀ ਤਾਂ ਉਹਨਾਂ ਵੱਲੋਂ ਵੀ ਇਹ ਗੱਲਾਂ ਕੀਤੀਆਂ ਗਈਆਂ ਸੀ ਕਿ ਹਾਂ, ਸਾਨੂੰ ਇੱਥੇ ਦੀ ਵਿਕਾਸ ਵਾਸਤੇ, ਡਿਵੈਲਪਮੈਂਟ ਵਾਸਤੇ ਇੱਕ ਅਲੱਗ ਤੋਂ ਫੰਡ ਜਾਂ ਅਲੱਗ ਤੋਂ ਪੈਕੇਜ ਚਾਹੀਦਾ ਹੈ। ਸੋ ਜੇ ਗਵਰਨਰ ਤੇ ਸਰਕਾਰ ਮਿਲ ਕੇ ਇੱਕ ਆਵਾਜ਼ ਚੱਕ ਰਹੇ ਨੇ ਤਾਂ ਵਿਰੋਧੀ ਧਿਰਾਂ ਨੂੰ ਵੀ ਉਸ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਨਾ ਕਿ ਅਲੱਗ ਤੋਂ ਕੋਈ ਆਪਣਾ ਰਾਗ ਅਲਾਪਣਾ ਚਾਹੀਦਾ ਹੈ। ਇਹ ਸਾਰੀਆਂ ਪਾਰਟੀਆਂ ਨੂੰ ਰਲ ਕੇ ਬੀਜੇਪੀ ਦੇ ਪੰਜਾਬ ਯੂਨਿਟ ਦੇ ਉੱਤੇ ਵੀ ਦਬਾਅ ਬਣਾਉਣਾ ਚਾਹੀਦਾ ਹੈ। ਸਗੋਂ ਸੁਨੀਲ ਜਾਖੜ ਜਾਂ ਹੋਰ ਜਿਹੜੇ ਨੇਤਾ ਨੇ ਜਾਂ ਰਵਨੀਤ ਬਿੱਟੂ ਜੋ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਨੇ, ਉਹਨਾਂ ਨੂੰ ਮੂਹਰੇ ਲਾ ਕੇ ਇਹ ਮੰਗ ਜਿਹੜੀ ਹੈ, ਇੱਕ ਯੂਨਾਈਟਿਡ ਮੰਗ ਜਿਹਦੀ ਵਰਕਿੰਗ ਪਿੱਛੋਂ ਸਾਰੇ ਡਿਪਾਰਟਮੈਂਟ ਵੱਲੋਂ ਕੀਤੀ ਗਈ ਹੋਵੇ, ਉਸ ਪੈਕੇਜ ਦੀ ਮੰਗ ਰੱਖਣੀ ਚਾਹੀਦੀ ਹੈ। ਕਿਉਂਕਿ ਜਿਹੜਾ ਹਵਾਲਾ ਇਹ ਦਿੱਤਾ ਜਾ ਰਿਹਾ ਹੈ ਕਿ ਜੰਮੂ ਕਸ਼ਮੀਰ ਦਾ ਜਾਂ ਹਿਮਾਚਲ ਨੂੰ ਜੋ ਪੈਕੇਜ ਮਿਲਿਆ ਹੋਇਆ ਹੈ, ਉਹ ਕੋਈ ਅੱਜ ਦਾ ਨਹੀਂ ਮਿਲਿਆ ਹੋਇਆ, ਉਹ ਬਹੁਤ ਸਾਲ ਪਹਿਲਾਂ ਦਾ ਪੈਕੇਜ ਮਿਲਿਆ ਹੋਇਆ ਹੈ। ਹੁਣ ਇਸ ਗੱਲ ਤੇ ਆਪਾਂ ਨਹੀਂ ਜਾਵਾਂਗੇ ਕਿ ਉਹ ਕਿਹੜੀ ਪਾਰਟੀ ਦੀ ਸਰਕਾਰ ਨੇ ਪੈਕੇਜ ਦਿੱਤਾ ਸੀ, ਉਦੋਂ ਕਿਉਂ ਨਹੀਂ ਆਵਾਜ਼ ਚੱਕੀ ਗਈ, ਉਦੋਂ ਸੂਬੇ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਸੀ। ਉਹਨਾਂ ਗੱਲਾਂ ਦੇ ਉੱਤੇ ਬਹਿਸ ਕਰਨ ਦਾ ਜਾਂ ਚਰਚਾ ਕਰਨ ਦਾ ਕੋਈ ਫਾਇਦਾ ਨਹੀਂ। ਗੱਲ ਹੁਣ ਮੌਕਾ ਸੰਭਾਲਣ ਦੀ ਹੈ।
ਹੁਣ ਜਦੋਂ ਕਿ ਉਹਨਾਂ ਦੋਨੇ ਸੂਬਿਆਂ ਦੇ ਵਿੱਚ ਕਾਫੀ ਨਿਵੇਸ਼ ਜਾ ਚੁੱਕਿਆ ਹੈ, ਪੰਜਾਬ ਤੋਂ ਬਹੁਤ ਸਾਰੀ ਸਨਅਤ ਇਹਨਾਂ ਦੋਨਾਂ ਜਗ੍ਹਾ ਦੇ ਵਿੱਚ ਮੂਵ ਕਰ ਚੁੱਕੀ ਹੈ, ਉਦੋਂ ਨਵੀਂ ਸਨਅਤ ਨੂੰ ਐਨਕਰੇਜ ਕਰਨਾ ਜਾਂ ਨਵੇਂ ਨਿਵੇਸ਼ ਨੂੰ ਹੋਕਾ ਦੇਣਾ ਜਾਂ ਬੁਲਾਉਣਾ, ਉਹਦੇ ਵਾਸਤੇ ਜੋ ਪੈਕੇਜ ਚਾਹੀਦਾ ਹੈ ਉਸ ਦੀ ਮੰਗ ਕਰਨ ਵਾਸਤੇ ਇੱਕ ਪਾਰਟੀ ਨੂੰ ਜਾਂ ਇੱਕ ਵਿਰੋਧੀ ਧਿਰ ਨੂੰ ਅਲੱਗ-ਅਲੱਗ ਆਵਾਜ਼ ਉਠਾਉਣ ਦੀ ਜਗ੍ਹਾ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਬੀਜੇਪੀ ਦੇ ਲੀਡਰ ਜਾਂ ਬੀਜੇਪੀ ਦੇ ਆਗੂ, ਬੀਜੇਪੀ ਦੇ ਮੰਤਰੀਆਂ ਨੂੰ ਮੂਹਰੇ ਲਗਾ ਕੇ, ਗਵਰਨਰ ਨੂੰ ਨਾਲ ਲੈ ਕੇ ਇੱਕ ਇਕੱਠਾ ਪ੍ਰਤੀਨਿਧ ਮੰਡਲ ਜਿਹੜਾ ਹੈ ਉਹ ਕੇਂਦਰ ਸਰਕਾਰ ਕੋਲ ਜਾਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਬੈਠ ਕੇ ਸੂਬੇ ਦੇ ਹੱਕਾਂ ਵਾਸਤੇ ਆਵਾਜ਼ ਚੱਕਣੀ ਚਾਹੀਦੀ ਹੈ, ਆਪਣੀ ਮੰਗ ਰੱਖਣੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਮਜਬੂਰ ਕੀਤਾ ਜਾ ਸਕੇ, ਉਹਨਾਂ ਤੇ ਦਬਾਅ ਵਧਾਇਆ ਜਾ ਸਕੇ ਕਿ ਉਹ ਪੰਜਾਬ ਦੇ ਲਈ ਕੋਈ ਰਾਹਤ, ਕੋਈ ਵਿਸ਼ੇਸ਼ ਪੈਕੇਜ ਜਿਹੜਾ ਹੈ ਉਹ ਜਾਰੀ ਕਰਨ ਦਾ ਐਲਾਨ ਕਰਨ, ਜਿਵੇਂ ਕਿ ਉਹ ਕਈ ਹੋਰ ਸੂਬਿਆਂ ਦੇ ਵਿੱਚ ਕਰ ਚੁੱਕੇ ਨੇ ਜਿੱਥੇ ਉਹਨਾਂ ਨੂੰ ਚੋਣਾਂ ਜਿੱਤਣ ਦੀ ਜ਼ਰੂਰਤ ਹੁੰਦੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸਤਾਈ ਦੇ ਵਿੱਚ ਆਉਣ ਵਾਲੀਆਂ ਚੋਣਾਂ ਵਿੱਚ ਭਾਜਪਾ ਪੂਰਾ ਜ਼ੋਰ ਲਾਵੇਗੀ, ਤਾਂ ਉਸ ਪੋਲੀਟੀਕਲ ਸਪੇਸ ਨੂੰ ਵਿੱਚ ਆਪਣੀ ਜਗ੍ਹਾ ਬਣਾਉਣ ਲਈ ਵੀ ਭਾਜਪਾ ਨੂੰ ਵੀ ਲੋੜ ਹੈ ਕਿ ਕੋਈ ਨਾ ਕੋਈ ਪੋਜ਼ਿਟਿਵ ਮੈਸੇਜ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ। ਇਹ ਸਹੀ ਸਮਾਂ ਹੈ ਜਦੋਂ ਉਹ ਇਹ ਕਰਨਾ ਚਾਹਣਗੇ ਤੇ ਜਿੰਨਾ ਪ੍ਰੈਸ਼ਰ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਬਣਾਉਣਗੀਆਂ, ਉਨਾ ਹੀ ਕੋਈ ਵਧੀਆ ਪੈਕੇਜ ਉੱਥੋਂ ਮਿਲਣ ਦੀ ਉਮੀਦ ਜਿਹੜੀ ਹੈ ਉਹ ਬਣਦੀ ਹੈ। ਸੋ ਇੱਕ ਵਾਰ ਫੇਰ ਅਸੀਂ ਇਹ ਉਮੀਦ ਕਰਾਂਗੇ ਕਿ ਸਾਰੀਆਂ ਪਾਰਟੀਆਂ ਅਲੱਗ-ਅਲੱਗ ਆਪਣਾ ਧੁਨਧੁਨਾ ਵਜਾਉਣ ਦੀ ਜਗ੍ਹਾ ਇਕੱਠੇ ਹੋ ਕੇ ਗਵਰਨਰ ਨੂੰ ਨਾਲ ਲੈ ਕੇ ਸਾਰੇ ਜਿਹੜੇ ਨੇ ਭਾਜਪਾ ਦੇ ਜਿਹੜੇ ਅਧਿਅਕਸ਼ ਨੇ, ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਕੇਂਦਰੀ ਮੰਤਰੀ ਨੇ ਰਵਨੀਤ ਬਿੱਟੂ, ਉਹਨਾਂ ਨੂੰ ਮੂਹਰੇ ਲਾ ਕੇ ਕੇਂਦਰ ਦੇ ਨਾਲ ਮੁਲਾਕਾਤ ਕਰਨ, ਆਪਣੀ ਚੰਗੀ ਤਰ੍ਹਾਂ ਕੀਤੀ ਹੋਈ ਤਿਆਰੀ ਦੇ ਮੁਤਾਬਿਕ ਉਹ ਪੈਸਾ ਮੰਗਿਆ ਜਾਵੇ ਜਿੰਨਾ ਜਿਸ ਦੀ ਪੰਜਾਬ ਸਰਕਾਰ ਨੂੰ ਬਹੁਤ ਜ਼ਰੂਰੀ ਲੋੜ ਹੈ, ਜੇ ਉਹਨਾਂ ਨੇ ਕੋਈ ਨਾ ਕੋਈ ਵਿਕਾਸ ਕਾਰਜ ਇੱਥੇ ਕਰਕੇ ਦਿਖਾਉਣੇ ਨੇ। ਕ੍ਰੈਡਿਟ ਚਾਹੇ ਕੇਂਦਰ ਸਰਕਾਰ ਲਈ ਜਾਵੇ, ਚਾਹੇ ਸੂਬਾ ਸਰਕਾਰ ਲਈ ਜਾਵੇ, ਉਹਦੇ ਨਾਲ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ, ਪਰ ਇਹ ਸਰਹੱਦੀ ਜ਼ਿਲ੍ਹਿਆਂ ਦੇ ਲੋਕਾਂ ਨੂੰ ਜ਼ਰੂਰ ਫਰਕ ਪਏਗਾ, ਉਹਨਾਂ ਦੀ ਜ਼ਿੰਦਗੀ ਜ਼ਰੂਰ ਬਿਹਤਰ ਹੋਏਗੀ, ਉਹਨਾਂ ਨੂੰ ਰੁਜ਼ਗਾਰ ਦੇ ਨਵੇਂ ਮੌਕੇ ਜ਼ਰੂਰ ਮਿਲਣਗੇ। ਸੋ ਇਹ ਉਮੀਦ ਕਰਦੇ ਹਾਂ ਕਿ ਇਹ ਪਾਰਟੀਆਂ ਇਸ ਸਮੇਂ ਦੀ ਨਜ਼ਾਕਤ ਨੂੰ ਪਛਾਣਨਗੀਆਂ, ਇਕੱਠੇ ਹੋ ਕੇ ਕੇਂਦਰ ਦੇ ਕੋਲ ਇਹ ਮੁੱਦਾ ਉਠਾਉਣਗੀਆਂ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।